ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਕਮੀਜ਼ ਦੀ ਜੇਬ ਹਮੇਸ਼ਾ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਇਹ ਸਿਰਫ ਇੱਕ ਫੈਸ਼ਨ ਨਹੀਂ, ਇਸ ਦੇ ਪਿੱਛੇ ਇੱਕ ਖਾਸ ਕਾਰਨ ਹੈ। ਪਹਿਲਾਂ ਕਮੀਜ਼ਾਂ ਬਿਨਾਂ ਜੇਬਾਂ ਦੇ ਆਉਂਦੀਆਂ ਹੁੰਦੀਆਂ ਸੀ, ਪਰ ਲੋਕਾਂ ਨੂੰ ਪੈਨ, ਕਾਗਜ਼ ਜਾਂ ਫਿਰ ਛੋਟੀਆਂ ਚੀਜ਼ਾਂ ਰੱਖਣ ਦੀ ਲੋੜ ਪਈ ਤਾਂ ਕਮੀਜ਼ ਵਿੱਚ ਜੇਬ ਬਣਾਈ ਗਈ। ਹੌਲੀ-ਹੌਲੀ ਇਹ ਡਿਜ਼ਾਈਨ ਦਾ ਹਿੱਸਾ ਬਣ ਗਿਆ। ਹੁਣ ਸਵਾਲ ਇਹ ਹੈ ਕਿ ਜੇਬ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਦਰਅਸਲ ਜ਼ਿਆਦਾਤਰ ਲੋਕ ਸੱਜੇ ਹੱਥ ਦੇ ਨਾਲ ਕੰਮ ਕਰਦੇ ਨੇ, ਇਸ ਕਰਕੇ ਸੱਜੇ ਹੱਥ ਨਾਲ ਖੱਬੇ ਪਾਸੇ ਰੱਖੀ ਜੇਬ ਵਿੱਚ ਚੀਜ਼ਾਂ ਪਾਉਣਾ ਜਾਂ ਫਿਰ ਕੱਢਣਾ ਆਸਾਨ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਸੱਜਾ ਹੱਥ ਮਿਲਾਉਂਦੇ ਹੋ। ਜੇ ਜੇਬ ਸੱਜੇ ਪਾਸੇ ਹੋਵੇ ਤਾਂ ਚੀਜ਼ਾਂ ਡਿੱਗਣ ਦਾ ਖਤਰਾ ਹੁੰਦਾ ਹੈ, ਇਸ ਲਈ ਖੱਬਾ ਪਾਸਾ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਹੈ। ਔਰਤਾਂ ਦੀਆਂ ਕਮੀਜ਼ਾਂ ਵਿੱਚ ਸ਼ੁਰੂ ਵਿੱਚ ਜੇਬਾਂ ਨਹੀਂ ਆਉਂਦੀਆਂ ਸਨ, ਪਰ ਸਮੇਂ ਦੇ ਨਾਲ-ਨਾਲ ਹੁਣ ਉਹਨਾਂ ਦੀ ਵੀ ਖੱਬੇ ਪਾਸੇ ਜੇਬਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਫੈਸ਼ਨ ਦੇ ਨਾਲ ਜੇਬਾਂ ਦੇ ਡਿਜ਼ਾਈਨ ਵੀ ਬਦਲਦੇ ਰਹੇ। ਕੁਝ ਕਮੀਜ਼ਾਂ ਵਿੱਚ ਸੱਜੇ ਪਾਸੇ ਜਾਂ ਫਿਰ ਦੋਵੇਂ ਪਾਸੇ ਜੇਬਾਂ ਆਉਂਦੀਆਂ ਨੇ, ਪਰ ਖੱਬੇ ਪਾਸੇ ਵਾਲੀ ਜੇਬ ਅੱਜ ਵੀ ਸਭ ਤੋਂ ਆਮ ਅਤੇ ਸਟਾਈਲਿਸ਼ ਮੰਨੀ ਜਾਂਦੀ ਹੈ। ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਕਮੀਜ਼ ਦੀ ਜੇਬ ਹਮੇਸ਼ਾ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਇਹ ਸਿਰਫ ਇੱਕ ਫੈਸ਼ਨ ਨਹੀਂ, ਇਸ ਦੇ ਪਿੱਛੇ ਇੱਕ ਖਾਸ ਕਾਰਨ ਹੈ। ਪਹਿਲਾਂ ਕਮੀਜ਼ਾਂ ਬਿਨਾਂ ਜੇਬਾਂ ਦੇ ਆਉਂਦੀਆਂ ਹੁੰਦੀਆਂ ਸੀ, ਪਰ ਲੋਕਾਂ ਨੂੰ ਪੈਨ, ਕਾਗਜ਼ ਜਾਂ ਫਿਰ ਛੋਟੀਆਂ ਚੀਜ਼ਾਂ ਰੱਖਣ ਦੀ ਲੋੜ ਪਈ ਤਾਂ ਕਮੀਜ਼ ਵਿੱਚ ਜੇਬ ਬਣਾਈ ਗਈ। ਹੌਲੀ-ਹੌਲੀ ਇਹ ਡਿਜ਼ਾਈਨ ਦਾ ਹਿੱਸਾ ਬਣ ਗਿਆ। ਹੁਣ ਸਵਾਲ ਇਹ ਹੈ ਕਿ ਜੇਬ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਦਰਅਸਲ ਜ਼ਿਆਦਾਤਰ ਲੋਕ ਸੱਜੇ ਹੱਥ ਦੇ ਨਾਲ ਕੰਮ ਕਰਦੇ ਨੇ, ਇਸ ਕਰਕੇ ਸੱਜੇ ਹੱਥ ਨਾਲ ਖੱਬੇ ਪਾਸੇ ਰੱਖੀ ਜੇਬ ਵਿੱਚ ਚੀਜ਼ਾਂ ਪਾਉਣਾ ਜਾਂ ਫਿਰ ਕੱਢਣਾ ਆਸਾਨ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਸੱਜਾ ਹੱਥ ਮਿਲਾਉਂਦੇ ਹੋ। ਜੇ ਜੇਬ ਸੱਜੇ ਪਾਸੇ ਹੋਵੇ ਤਾਂ ਚੀਜ਼ਾਂ ਡਿੱਗਣ ਦਾ ਖਤਰਾ ਹੁੰਦਾ ਹੈ, ਇਸ ਲਈ ਖੱਬਾ ਪਾਸਾ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਹੈ। ਔਰਤਾਂ ਦੀਆਂ ਕਮੀਜ਼ਾਂ ਵਿੱਚ ਸ਼ੁਰੂ ਵਿੱਚ ਜੇਬਾਂ ਨਹੀਂ ਆਉਂਦੀਆਂ ਸਨ, ਪਰ ਸਮੇਂ ਦੇ ਨਾਲ-ਨਾਲ ਹੁਣ ਉਹਨਾਂ ਦੀ ਵੀ ਖੱਬੇ ਪਾਸੇ ਜੇਬਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਫੈਸ਼ਨ ਦੇ ਨਾਲ ਜੇਬਾਂ ਦੇ ਡਿਜ਼ਾਈਨ ਵੀ ਬਦਲਦੇ ਰਹੇ। ਕੁਝ ਕਮੀਜ਼ਾਂ ਵਿੱਚ ਸੱਜੇ ਪਾਸੇ ਜਾਂ ਫਿਰ ਦੋਵੇਂ ਪਾਸੇ ਜੇਬਾਂ ਆਉਂਦੀਆਂ ਨੇ, ਪਰ ਖੱਬੇ ਪਾਸੇ ਵਾਲੀ ਜੇਬ ਅੱਜ ਵੀ ਸਭ ਤੋਂ ਆਮ ਅਤੇ ਸਟਾਈਲਿਸ਼ ਮੰਨੀ ਜਾਂਦੀ ਹੈ। ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਕਮੀਜ਼ ਦੀ ਜੇਬ ਹਮੇਸ਼ਾ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਇਹ ਸਿਰਫ ਇੱਕ ਫੈਸ਼ਨ ਨਹੀਂ, ਇਸ ਦੇ ਪਿੱਛੇ ਇੱਕ ਖਾਸ ਕਾਰਨ ਹੈ। ਪਹਿਲਾਂ ਕਮੀਜ਼ਾਂ ਬਿਨਾਂ ਜੇਬਾਂ ਦੇ ਆਉਂਦੀਆਂ ਹੁੰਦੀਆਂ ਸੀ, ਪਰ ਲੋਕਾਂ ਨੂੰ ਪੈਨ, ਕਾਗਜ਼ ਜਾਂ ਫਿਰ ਛੋਟੀਆਂ ਚੀਜ਼ਾਂ ਰੱਖਣ ਦੀ ਲੋੜ ਪਈ ਤਾਂ ਕਮੀਜ਼ ਵਿੱਚ ਜੇਬ ਬਣਾਈ ਗਈ। ਹੌਲੀ-ਹੌਲੀ ਇਹ ਡਿਜ਼ਾਈਨ ਦਾ ਹਿੱਸਾ ਬਣ ਗਿਆ। ਹੁਣ ਸਵਾਲ ਇਹ ਹੈ ਕਿ ਜੇਬ ਖੱਬੇ ਪਾਸੇ ਹੀ ਕਿਉਂ ਹੁੰਦੀ ਹੈ? ਦਰਅਸਲ ਜ਼ਿਆਦਾਤਰ ਲੋਕ ਸੱਜੇ ਹੱਥ ਦੇ ਨਾਲ ਕੰਮ ਕਰਦੇ ਨੇ, ਇਸ ਕਰਕੇ ਸੱਜੇ ਹੱਥ ਨਾਲ ਖੱਬੇ ਪਾਸੇ ਰੱਖੀ ਜੇਬ ਵਿੱਚ ਚੀਜ਼ਾਂ ਪਾਉਣਾ ਜਾਂ ਫਿਰ ਕੱਢਣਾ ਆਸਾਨ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ ਤਾਂ ਸੱਜਾ ਹੱਥ ਮਿਲਾਉਂਦੇ ਹੋ।
ਜੇ ਜੇਬ ਸੱਜੇ ਪਾਸੇ ਹੋਵੇ ਤਾਂ ਚੀਜ਼ਾਂ ਡਿੱਗਣ ਦਾ ਖਤਰਾ ਹੁੰਦਾ ਹੈ, ਇਸ ਲਈ ਖੱਬਾ ਪਾਸਾ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਹੈ। ਔਰਤਾਂ ਦੀਆਂ ਕਮੀਜ਼ਾਂ ਵਿੱਚ ਸ਼ੁਰੂ ਵਿੱਚ ਜੇਬਾਂ ਨਹੀਂ ਆਉਂਦੀਆਂ ਸਨ, ਪਰ ਸਮੇਂ ਦੇ ਨਾਲ-ਨਾਲ ਹੁਣ ਉਹਨਾਂ ਦੀ ਵੀ ਖੱਬੇ ਪਾਸੇ ਜੇਬਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਫੈਸ਼ਨ ਦੇ ਨਾਲ ਜੇਬਾਂ ਦੇ ਡਿਜ਼ਾਈਨ ਵੀ ਬਦਲਦੇ ਰਹੇ। ਕੁਝ ਕਮੀਜ਼ਾਂ ਵਿੱਚ ਸੱਜੇ ਪਾਸੇ ਜਾਂ ਫਿਰ ਦੋਵੇਂ ਪਾਸੇ ਜੇਬਾਂ ਆਉਂਦੀਆਂ ਨੇ, ਪਰ ਖੱਬੇ ਪਾਸੇ ਵਾਲੀ ਜੇਬ ਅੱਜ ਵੀ ਸਭ ਤੋਂ ਆਮ ਅਤੇ ਸਟਾਈਲਿਸ਼ ਮੰਨੀ ਜਾਂਦੀ ਹੈ।